ਸ਼ੁਰੂ ਕਰਾਂਗੇ ਇੱਥੇ ਹੀ।
ਹਾਂਜੀ ਵੀਰੇ, ਕੀ ਹਾਲ ਆ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਸੁਣਾਓ। ਹਾਂਜੀ, ਕੀ ਹਾਲ ਚਾਲ ਆ ਮੇਰੇ ਭਰਾਵਾਂ ਦਾ? ਠੀਕ ਹੋ ਸਾਰੇ ਵੀਰ?
ਦਿਖਾਓ ਕੋਈ ਘੈਂਟ ਜਿਹੇ ਪੀਸ ਜੈਂਟਸ।
ਆ ਜਾਓ ਫਿਰ, ਆਪਾਂ ਤੁਹਾਨੂੰ ਅੱਜ ਵੈਸੇ ਤਾਂ ਉੱਪਰ
ਆ ਬਾਕੀ ਆ ਡਿਸਪਲੇ ਲੱਗੀ ਆ, ਦੇਖ ਲਓ ਬਾਈ, ਸਾਰੇ ਲੱਗੇ ਹੋਏ ਨੇ ਤੇ ਬਾਕੀ ਬਾਈ ਰੇਟ ਨੂੰ ਦੱਸ ਦਿੰਦਾ ਵਾ ਕੀ ਹਿਸਾਬ ਕਿਤਾਬ ਆ। ਹਾਂਜੀ ਵੀਰੇ।
ਤੁਹਾਨੂੰ ਤਿੰਨ ਚਾਰ ਕੁਆਲਿਟੀਆਂ ਦਵਾਂਗੇ ਐਂਡ ਰੇਟਾਂ ਦੇ ਵਿੱਚ।
ਓਕੇ ਵੀਰੇ।
ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਚੈੱਕ ਕਰੋ ਕਨਵਰਸ, ਸਦਾ ਬਹਾਰ ਭਾਜੀ, ਸੁਪਰ ਡੁਪਰ ਸੇਲ ਹੈ ਇਹਦੀ।
ਓਕੇ ਵੀਰੇ।
ਜਿੰਨਾ ਮਰਜ਼ੀ ਵੇਚ ਲਓ, ਜਿੰਨਾ ਮਰਜ਼ੀ ਕੁਆਲਿਟੀ ਹੋਲਸੇਲ ਲੈ ਲਓ, ਸਾਰਾ ਮਿਲ ਜਾਊ ਆਪਣੇ ਕੋਲੇ।
ਓਕੇ ਵੀਰੇ।
500 ਰੁਪਏ ਨੈਟ ਰੇਟ।
ਓਕੇ ਵੀਰੇ।
ਸਾਰੇ ਸਾਈਜ਼, ਸਾਰੇ ਕਲਰ ਜਿਹੜੇ, ਹਾਂ, ਸਿਰਫ 500 ਰੁਪਏ।
ਸਿਰਫ 500?
ਸਭ ਤੋਂ ਸੁਪਰ ਹਿੱਟ ਦੋ ਕਲਰ ਜਿਹੜੇ ਮੇਰੇ ਕੋਲ ਵਿਕਦੇ, ਇੱਕ ਨੇਵੀ, ਇੱਕ ਫੁੱਲ ਵਾਈਟ। ਉਹਨਾਂ ਦਾ ਰੇਟ ਵੀ ਨੈਟ 500 ਰੁਪਏ ਮਿਲੂਗਾ।
ਓਕੇ ਵੀਰੇ। ਓਕੇ।
ਹਲੋ ਭਾਜੀ, ਇੱਕ ਤੋਹਫਾ ਮੇਰੇ ਭਰਾਵਾਂ ਨੂੰ। ਇਹ ਪੀਸ ਦਾ ਰੇਟ ਭਾਜੀ 1050 ਰੁਪਏ, 950 ਰੁਪਏ ਲੱਗੀ ਦਾ ਲਾਉਂਦੇ ਲੋਕੀ।
ਹਾਂਜੀ।
ਤੁਹਾਨੂੰ ਨੈਟ ਰੇਟ 450 ਰੁਪਏ ਦਊਂਗਾ।
ਸਿਰਫ?
ਇਹ ਐਡੀਡਾਸ ਦਾ ਬੂਸਟ ਹੈ।
ਓਕੇ ਵੀਰੇ।
ਠੀਕ ਹੈ ਜੀ, ਇਹਦੇ ਵਿੱਚ ਚਾਰ ਕਲਰ ਨੇ ਸਾਡੇ ਕੋਲੇ, ਇੱਕ ਸਕਿਨ, ਇੱਕ ਗ੍ਰੇ, ਇੱਕ ਬਲੈਕ, ਇੱਕ ਪਿਓਰ ਵਾਈਟ।
ਹਾਂਜੀ। ਓਕੇ ਵੀਰੇ।
ਸਾਰਿਆਂ 'ਚ ਤੁਹਾਨੂੰ ਸਾਈਜ਼ 6 ਤੋਂ ਲੈ ਕੇ 12 ਨੰਬਰ ਤੱਕ ਮਿਲੂਗੇ।
ਠੀਕ ਹੈ ਵੀਰੇ।
10 ਵੀ ਛੱਡੋ, ਇਸ ਵਾਰ ਫੱਟੇ ਜਾ ਕੇ ਤੇ 12 ਨੰਬਰ ਤੱਕ ਲਿਆਉਂਦਾ।
12 ਤੱਕ ਮਿਲਦਾ।
ਸਾਰੀ ਕੁਆਲਿਟੀਆਂ ਅਵੇਲੇਬਲ ਨੇ। ਇਹ ਸਿਰਫ ਇੱਕ ਅਸੀਂ ਇੱਕ ਸ਼ਾਰਟ ਦੇ ਰਹੇ ਹਾਂ ਤੁਹਾਨੂੰ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਪਡੇਟ ਸਾਡੇ ਕੋਲ ਬਹੁਤ ਆਈ।
ਇਹਨਾਂ ਦਾ ਵੀਰੇ ਕੀ ਪ੍ਰਾਈਸ ਆ?
ਵੀਰੇ ਆਪਾਂ ਆਈਡੀਆ ਜਨਰਲ ਦੇ ਦਿੰਦੇ 800, 900, 850, 850, 850।
800? ਹਾਂਜੀ। 900 ਸਾਰੀ। ਹਾਂਜੀ। ਹਾਂਜੀ।
ਇਹਨੂੰ ਤੁਸੀਂ ਗੈਸ ਕਰਕੇ ਦੱਸਣਾ ਕਿੰਨਾ ਹੋਣਾ ਚਾਹੀਦਾ, ਮੈਂ ਛੱਡ ਦੇਣਾ ਇੱਦਾਂ ਹੀ।
ਠੀਕ ਹੈ। ਆ ਬਾਕੀ ਇੱਧਰ ਦੇਖੋ ਜੀ।